ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਚੰਬਲ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਤੇ ਜੇ ਨੇੜੇ ਦੀ ਗੱਲ ਕਰੀਏ ਤਾਂ ਮੇਨ ਹਾਈਵੇ ਦੇ ਉੱਤੇ ਟੂਲ ਪਲਾਜ਼ਾ ਆ ਜਾਂਦਾ, ਸਰਹਾਲੀ ਲੰਘ ਕੇ, ਨੌਸ਼ਹਿਰਾ ਲੰਘ ਕੇ। ਤਾਂ ਉਸ ਟੂਲ ਪਲਾਜ਼ੇ ਦੀ ਮੇਨ ਵੱਡੀ ਨਿਸ਼ਾਨੀ ਆ, ਜਿਹੜੇ ਭੈਣਾਂ ਭਰਾ ਟੂਲ ਪਲਾਜ਼ਾ ਬਚਾ ਕੇ ਲੰਘਦੇ ਉਹ ਤਾਂ ਤਕਰੀਬਨ ਚੰਬਲ ਵਿੱਚ ਦੀ ਹੋ ਕੇ ਜਾਂਦੇ ਆ। ਤੇ ਇਸ ਨਗਰ ਦੇ ਵਿੱਚੋਂ ਤੁਹਾਨੂੰ ਤਿੰਨ ਵਹਿੜਾਂ, ਦੋ ਬੜੀ ਕੰਮ ਦੀਆਂ ਵਹਿੜਾਂ ਤੁਹਾਡੇ ਸੱਜਣੋ, ਲਾਲ ਰੰਗ ਦੀਆਂ, ਤੁਹਾਡੀ ਮੰਗ ਵਾਲੀ ਚੀਜ਼, ਇੱਕ ਮੱਝ ਤੇ ਸੱਜਣੋ ਇੱਕ ਹੋਰ ਕਾਲੇ ਰੰਗ ਦੀ ਵਹਿੜ। ਚਾਰ ਐਨੀਮਲ ਵਿਖਾਵਾਂਗੇ, ਜਿਹੜਾ ਵੀ ਪਸੰਦ ਆ ਜਾਂਦਾ। ਤਕਰੀਬਨ ਹਰ ਵੀਡੀਓ 'ਚ ਰਿਕੁਐਸਟ ਬੇਨਤੀ ਹੁੰਦੀ ਹੈ ਵੀ ਪਸੰਦ ਤੁਹਾਡੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ ਜੱਸੇ ਚੰਬਲ ਤੇ ਪ੍ਰਤਾਪ ਕੈਰੋਂ ਤੋਂ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ। ਜੱਸ ਤੂੰ ਸੁਣਾ ਮੇਰਾ ਭਰਾ।
ਵਧੀਆ ਵਧੀਆ, ਝੜੀ ਲਾਤੀ ਜੀ ਫਿਰ।
ਬਹੁਤ ਸ਼ੁਕਰ ਆ ਪ੍ਰਮਾਤਮਾ ਦਾ, ਠੰਡਾ ਹੋ ਗਿਆ। ਕਿਉਂ ਡਾਕਟਰ?
ਵਧੀਆ ਜੀ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਹਨਾ ਮੀਂਹ ਬਹੁਤ ਆ ਤੁਹਾਡੇ ਏਰੀਏ 'ਚ ਜ਼ਿਆਦੇ ਸਾਡੇ ਨਾਲੋਂ,
ਠੰਡਾ ਹੋ ਗਿਆ, ਬਹੁਤ ਮੀਂਹ ਪਿਆ, ਬਹੁਤ ਜ਼ਿਆਦਾ ਉੱਧਰ ਤੇ ਪਾਣੀ ਲੰਘਣ ਦਾ ਉੱਤੋਂ ਦੀ ਸੜਕ,
ਹਾਂਜੀ
ਹਨਾ? ਸੜਕਾਂ ਦੇ ਉੱਤੋਂ ਦੀ ਫਿਰਦਾ ਖੇਡਦਾ।
ਬਹੁਤ ਜ਼ਿਆਦਾ ਪਾਣੀ।
ਹਾਂਜੀ।
ਚੱਲ ਝੋਨੇ ਝੂਨੇ ਚੱਲ ਪੈਣਗੇ, ਬਾਕੀ ਪਸ਼ੂ ਵੀ ਸੁਰਤ ਚ ਆ ਜਾਣਗੇ, ਹਨਾ?
ਹਾਂਜੀ ਹਾਂਜੀ ਹਾਂਜੀ।
ਗਰਮੀ ਹੈ ਵੀ ਬਾਹਲੀ ਸੀ ਸ਼ਾਹ।
ਆਹ ਗਰਮੀ ਬੜੀ, ਗਰਮੀ ਬਾਹਲੀ ਪਈ।
ਤੇ ਜੱਸ ਆਪਣਾ ਐਡਰੈਸ?
ਹਾਂਜੀ, ਪਿੰਡ ਚੰਬਲ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਜੀ।
ਠੀਕ ਆ, ਨੰਬਰ ਆਪਣਾ ਭਰਾਵਾਂ ਦਾ
ਹਾਂਜੀ। ਨੰਬਰ ਹੈ 9915537248, 7657800942।
ਇਹਨਾਂ ਤੇ ਕਰੇ ਸੰਪਰਕ।
ਹਾਂਜੀ।
ਤੇ ਪ੍ਰਤਾਪ ਸ਼ਾਹ ਕਿਵੇਂ ਮੂੰਹ ਜਿਹਾ ਲੁਕਾਉਂਦਾ?
ਹਾਂ, ਨਹੀਂ ਨਹੀਂ, ਤੂੰ ਕਿਉਂ ਲੁਕਾਉਣਾ, ਭਰਾਵਾਂ ਦੇ ਸਾਹਮਣੇ ਲਿਆਵਾਂਗੇ, ਲੁਕਣਾ ਆਪਾਂ ਕਿਹੜੀ ਗੱਲ ਆ।
ਹਾਂ ਹਾਂ, ਪਿੱਛੇ ਜੇ ਨੂੰ ਜਾਂਦਾ, ਮੱਝ ਦੇ ਥੱਲੇ ਜੇ ਵੜਦਾ।
ਹੋਰ ਸੁਣਾਓ ਸੰਧੂ ਸਾਹਿਬ, ਠੀਕ ਠਾਕ ਆ? ਸੰਧੂ ਸਾਹਿਬ ਠੀਕ ਠਾਕ ਆ?
ਚੜ੍ਹਦੀ ਕਲਾ, ਸ਼ੁਕਰ ਆ ਪ੍ਰਮਾਤਮਾ ਦਾ।
ਹਾਂ, ਮਹਾਰਾਜ ਬਾਬਾ ਬੁੱਢਾ ਸਾਹਿਬ ਸਾਰੇ ਭਰਾਵਾਂ ਦੇ ਚੜ੍ਹਦੀ ਕਲਾ ਕਰੇ, ਜਿਹੜੇ ਆਪਾਂ ਨੂੰ ਪਿਆਰ ਕਰਦੇ ਆ ਸਾਰਿਆਂ ਤੇ ਵਾਹਿਗੁਰੂ ਤੰਦਰੁਸਤੀ ਬਖਸ਼ੇ।
ਹਾਂਜੀ ਬਿਲਕੁਲ।
ਪਿਛਲੀ ਵਾਰ ਸੰਧੂ ਸਾਹਿਬ ਥੋੜਾ ਜਿਹਾ ਨਾ ਕੰਮ ਓਵਰ ਹੋ ਗਿਆ ਸੀ, ਬਾਪੂ ਨੋਕ ਸੋ ਹੀ ਆ ਗਿਆ, ਮੈਂ ਵੀ ਉਹ ਕੁੜੀਆ ਗੱਲ ਦਾ ਪਤਾ ਨਹੀਂ ਲੱਗੇ, ਭਰਾਵਾਂ ਦੇ ਫੋਨ ਬੜੇ ਆਏ, ਆਂਦੇ ਵੀ ਗੱਲ ਕਿਸੇ ਦਾ ਵੀ ਨਹੀਂ ਪਤਾ ਲੱਗਾ।
ਹਾਂ, ਰੌਲਾ ਬਾਹਲਾ।
ਮੈਂ ਕਿਹਾ ਅਗਲੀ ਵਾਰ ਭਰਾ ਗਲਤੀ ਮੰਗੂਗਾ, ਰੌਲਾ ਨਹੀਂ ਗਾ ਪੈਂਦਾ।
ਹਾਂ ਸਹੀ,
ਰੌਲੇ ਤੋਂ ਸੰਧੂ ਸਾਹਿਬ ਕੰਮ ਪਿਛਲੀ ਵਾਰ ਜ਼ਿਆਦਾ ਹੀ ਨਾ ਕੰਮ, ਸਾਰੇ ਭਰਾਵਾਂ ਦੇ ਬੜੇ ਫੋਨ ਆਏ।
ਹਾਂ ਸਹੀ ਗੱਲ,
ਮੈਂ ਕਿਹਾ ਹੋ ਜਾਂਦਾ ਕਿਤੇ ਕੰਮ ਓਵਰ, ਇਹੋ ਜਿਹੀ ਗੱਲ ਨਹੀਂ ਗੀ
ਹੋ ਜਾਂਦਾ ਹੋ ਜਾਂਦਾ।
ਹਾਂਜੀ।
ਤੇ ਕੋਈ ਗੱਲ ਨਹੀਂ ਆਪਾਂ ਭਰਾਵਾਂ ਤੋਂ
ਤੇ ਪ੍ਰਤਾਪ ਇੱਥੋਂ ਦਾ ਐਡਰੈਸ ਤਾਂ ਕਨਫਰਮ ਕਰਦੇ ਆ ਕਰੀ ਮਾੜਾ ਜਿਹਾ ਤੂੰ ਵੀ।
ਇਹ ਗਿੱਲ ਤਾਂ ਵੀ ਕਰੂ, ਮੈਂ ਨਹੀਂ ਗਾ ਸੰਧੂ ਸਾਹਿਬ ਇੰਨਾ ਪੜਿਆ ਪੁੜਿਆ ਨਹੀਂ, ਮੈਨੂੰ ਜਾਣਕਾਰੀ ਇਹੋ ਜਿਹੀ ਬਹੁਤ ਘੱਟ ਆ।
ਅੱਛਾ ਨਹੀਂ ਠੀਕ ਹੈ, ਠੀਕ। ਮੱਝਾਂ ਬਾਰੇ ਜਾਣਕਾਰੀ, ਗਾਵਾਂ ਬਾਰੇ ਫੁੱਲ ਆ, ਹਨਾ?
ਹਾਂ ਹਾਂ ਹਾਂ, ਇਹ ਇੱਕ ਮੈਂ ਬੇਨਤੀ ਭਰਾਵਾਂ ਦੇ ਅਗਾੜੀ ਕਰਦਾ ਵੀ ਆਪਣੇ ਭਰਾ ਦੇ ਨਾਲ ਤਗੜੇ ਹੋ ਕੇ ਸਪੋਰਟ ਕਰੀਏ ਤੇ ਸ਼ੇਅਰ ਤੇ ਕਮੈਂਟ ਦਾ ਚੇਤਾ ਨਹੀਂ ਭੁੱਲਣਾ।
ਠੀਕ ਹੈ,
ਇੰਨੀ ਕੁ ਬੇਨਤੀ ਭਰਾ ਆਪਣੀ ਆਪਣੀ ਕਬੂਲ ਕਰਦੇ ਆ ਤੇ ਕਰਦੇ ਰਹਿਣਗੇ।
ਹਾਂ ਸ਼ੁਕਰ ਆ, ਹਾਂ ਧੰਨਵਾਦ ਉਹਨਾਂ ਦਾ ਜਿਹੜੇ ਇੰਨਾ ਪਿਆਰ ਸਤਿਕਾਰ ਦਿੰਦੇ ਆ।
ਇਹ ਮਿਹਨਤ ਆ ਭਰਾਵਾਂ ਅਗਾੜੀ ਵੀ ਸ਼ੇਅਰ ਜ਼ਰੂਰ। ਬਹੁਤ ਬਹੁਤ ਜੀ ਬਹੁਤ ਬੜਾ ਬੜਾ ਭਾਜੀ, ਉਹਨਾਂ ਦਾ ਦੇਣ ਦੇ ਹੀ ਨਹੀਂ ਸਕਦੇ ਜਿੰਨਾ ਕੁ ਪਿਆਰ ਕਰਦੇ ਆ ਸਾਡੇ।
ਨਹੀਂ ਦੇ ਸਕਦੇ, ਉਹਨਾਂ ਨੇ ਆਪਣੇ ਤੋਂ ਕੀ ਲੈਣਾ?
ਭਾਜੀ ਡੂਢ ਡੂਢ ਘੰਟਾ ਗੱਲਾਂ ਲੱਗੇ ਰਹਿੰਦੇ ਆ। ਇਹੋ ਜਿਹੇ ਬੰਦੇ ਆਪਣੇ ਨਾਲ ਪ੍ਰੇਮ ਵਾਲੇ ਆ ਵੀ ਰੱਬ ਦੀ ਇੰਨੀ ਕੁ ਬਾਬਾ ਬੁੱਢੇ ਸਾਹਿਬ ਦੀ ਕਿਰਪਾ ਇੱਥੋਂ ਤਾਈਂ ਆਪਣੀ ਪਹੁੰਚ ਰਹੀ ਜਿੱਥੋਂ ਤਾਈਂ ਰੱਬ ਦੀ ਮਿਹਰ ਆ, ਪ੍ਰਮਾਤਮਾ ਦੀ ਇੰਨੀ ਕੁ ਆ।
ਹਾਂ, ਪਰਮਾਤਮਾ ਨੇ ਕੀਤੀ, ਸਹੀ ਗੱਲ ਆ।
ਤੇ ਪਿਆਰ ਬਹੁਤ ਕਰਦੇ ਤੇ ਆਪਾਂ ਵੀ ਭਰਾਵਾਂ ਨੂੰ ਦਿਲੋਂ ਪਿਆਰ ਕਰੀਦਾ ਵਾ।
ਬਾਕੀ ਨੀਵੇਂ ਹੋ ਕੇ ਚੱਲੀਏ ਤਾਂ ਸਭ ਕੁਛ ਹੀ ਆ, ਹਨਾ?
ਹਾਂ ਬਸ ਬਸ ਜੀ, ਬਿਲਕੁਲ।
ਮਹਾਰਾਜ ਵੀ ਸਾਥ ਦਿੰਦਾ ਬੰਦੇ ਦਾ।
ਹਾਂਜੀ ਹਾਂਜੀ ਹਾਂ।
ਤੇ ਹੋਰ ਚੜ੍ਹਦੀ ਕਲਾ ਫਿਰ।
ਐ
ਵਧੀਆ ਵਧੀਆ।
ਜਾਨਵਰ ਅੱਜ ਫਿਰ
ਮੇਰਾ ਬਾਬਾ ਬੁੱਢਾ ਸਾਹਿਬ।
ਚਾਰ ਹੈ ਜੀ।
ਹਾਂਜੀ, ਜਾਨਵਰ ਤੇ ਵੱਧ ਸੀ ਕੱਲ, ਫਿਰ ਦੋ ਵੇਖੇ ਵਿੱਚੋਂ।
ਚਾਰ ਵਿਖਾਉਣੇ। ਠੀਕ ਆ।
ਹਾਂ
ਹਾਂਜੀ, ਉਹ ਜਾਨਵਰ ਵੀਡੀਓ ਲਈ ਜੋੜਦੇ ਰਹੀਦਾ ਤੇ ਉਹਨਾਂ ਚਿਰ ਨੂੰ ਕੋਈ ਭੈਣ ਭਰਾ ਆ ਗਿਆ, ਕੋਈ ਚੱਲ ਗਿਆ, ਤੁਹਾਨੂੰ ਪਤਾ।
ਹਾਂ, ਵਪਾਰੀ ਵੀ ਲੈ ਜਾਂਦੇ ਆ,
ਹਾਂਜੀ।
ਹਾਂਜੀ, ਆਪਣੇ ਕੋਲ ਅੱਡਿਆਂ ਵਾਲੇ ਜ਼ਿਆਦਾ ਆਉਂਦੇ ਆ ਜੀ।
ਹਨਾ?
ਜੀ ਹਾਂਜੀ,
ਵਪਾਰੀ ਭਰਾ ਵੀ ਲੈ ਜਾਂਦੇ ਆ। ਤੇ ਪ੍ਰਤਾਪ ਸ਼ਾਹ ਫਿਰ ਇਹਦੇ ਤੋਂ ਜੇ ਸ਼ੁਰੂ ਕਰੀਏ ਤਾਂ ਇਹ ਮੱਝ, ਇਹਦਾ ਕੀ ਹਿਸਾਬ ਆ?
ਇਹ ਤੋਂ ਕਰ ਲਈਏ ਜੀ। ਹਾਂਜੀ,
ਇਹ ਨਾ ਬੱਚਾ ਸੰਧੂ ਸਾਹਿਬ ਮਰ ਗਿਆ, ਦੁੱਧ 8 ਕਿਲੋ ਹੋਊਗਾ।
ਠੀਕ ਆ। 8 ਕਿਲੋ ਦੁੱਧ ਆ।
ਹਾਂ, ਪਹਾੜੇ ਤੇ ਹੋਵੇ, ਡਰਦੀ ਥੋੜਾ ਜਿਹਾ।
ਠੀਕ ਆ।
ਹਾਂਜੀ, ਤੇ ਕੋਈ 2 ਕੁ ਮਹੀਨਿਆਂ ਦੀ ਸੂਈ ਹੈ।
ਸੂਈ ਕਿੰਨੇ ਚਿਰ ਦੀ?
2 ਕੁ ਮਹੀਨਿਆਂ ਦੀ।
2 ਮਹੀਨਿਆਂ ਦੀ।
ਹਾਂਜੀ ਹਾਂਜੀ, ਦੁੱਧ 8 ਕਿਲੋ ਹੋਊ।
ਓਕੇ। ਦੁੱਧ 8 ਕਿਲੋ। ਤੇ ਚੋਂਦਾ ਪ੍ਰਤਾਪ ਹੀ ਆ ਕੇ ਕਿ ਚੋ ਲੈਂਦਾ ਜੱਸਾ?
ਚੋ ਲਈਦੀ ਉਹਦਾ ਨਹੀਂ, ਹਿਲਦੀ ਨਹੀਂ, ਠੰਡੀ ਧੀਰੀ ਆ।
ਅੱਛਾ, ਠੀਕ ਆ।
ਮੰਨ ਲਾ ਇਹ ਜਦੋਂ ਬੱਚਾ ਮਰਿਆ ਨਾ, 2 ਕੁ ਦਿਨ ਟੀਕਾ ਲਵਾ, ਮੁੜ ਕੇ ਪਹਾੜੇ ਤੇ ਆ ਗਈ।
ਚੱਲ ਪੁੱਤ, ਚੱਲ ਚੱਲ ਚੱਲ। ਹਾਂ, ਪਹਾੜੇ ਤੇ ਆ ਗਈ।
ਹਾਂ, ਮਤਲਬ ਟੀਕਾ ਲਵਾ ਕੇ ਉਹਨੇ ਇਹ ਨਹੀਂ ਗਾੜੀ ਖਲੋਣਾ ਪਊਗਾ, ਡੰਡਾ ਫੜ ਕੇ ਟੀਕਾ ਲਾ ਕੇ ਪਹਾੜਾ ਪਾ ਕੇ ਜਿੱਦਾਂ ਮਰਜ਼ੀ ਚੋਲ।
ਠੀਕ ਆ। ਹਾਂ, ਵੀ ਜਿੱਦਾਂ ਮਰਜੀ ਚੋਣ ਚਾਨ ਚੰਗਾ ਹੋਊ ਮੈਂ ਦਾ।
ਹਾਂਜੀ, ਚੋਣ ਵਧੀਆ
ਲਓ ਵੀ ਸੱਜਣੋ, ਵਜਨ ਵਜੂਦ ਵਾਲੀ ਵੱਟੇ ਵਰਗੀ ਮੈਂ ਆ। ਤੇ ਬਾਕੀ ਪ੍ਰਤਾਪ ਦੱਸ ਦੂਗਾ ਵੀ ਵਾਕਿਆ ਹੀ ਹੈ ਕੋਈ ਚੀਜ਼ ਵੱਟੇ ਵਰਗੀ ਕਿ ਨਹੀਂ।
ਆ।
ਹੈ ਇਹ ਸੰਧੂ ਸਾਹਿਬ ਸੋਹਣਾ ਵਾ ਕਿ ਭਰਾਵਾਂ ਨੂੰ ਦੀਦਾ ਵਾ ਕਿ ਆਪਾਂ ਕੀ ਦੱਸਣਾ ਵਾ।
ਦੀਦਾ ਵਾ ਪ੍ਰਤਾਪ।
ਹਾਂ, ਮਾਰਦੀ ਉਹ ਵੇਖ ਲੈ, ਚੁੱਕ ਚੁੱਕ ਕੇ ਐ ਮਾਰਦੀ ਕਿ ਨਹੀਂ, ਜਿਵੇਂ ਖਾੜੇ 'ਚ ਭਲਵਾਨ ਘੁਲਦਾ ਇਸ ਤਰ੍ਹਾਂ ਘੁਲਦੀ ਆ।
ਹਾਂ, ਪੈਰ ਨਹੀਂ ਲੱਗਣ ਦਿੰਦੀ। ਵਾਕਿਆ ਧੌਣ ਕੱਲੀ ਨਹੀਂ ਘਮਾਈ ਫਿਰਦੀ ਪ੍ਰਤਾਪ ਨੂੰ
ਹਾਂ, ਅਕਲਾਉਂਦੀ ਪੂਰੀ ਸੁਖਮਨ ਚੋਲੇ ਵਰਗੂ ਮਾਰਦੀ ਚੁੱਕ ਚੁੱਕ ਕੇ।
ਚੁੱਕ ਚੁੱਕ ਕੇ। ਕਿਉਂ ਸੁਖਮਨ ਚੋਲਾ ਨਹੀਂ? ਠੀਕ ਆ। DTO ਹੈ।
ਹਾਂ, DTO ਜਾਫੀ।
ਉਹ ਬੱਚਾ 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 ਪੈ ਗਿਆ, ਗਾਂ ਨੂੰ ਹੋਈ ਜਾਂਦਾ
ਵੇਖੀ ਗਾਂ ਚੁੰਗ ਗਿਆ, ਕਹਿੰਦਾ ਡਾਕਟਰ ਤੂੰ ਕੁਛ ਨਾ ਕੁਛ ਤਾਂ ਕਰ,
ਉਹ ਗਾਂ ਦੇ
ਬੱਚੇ ਫਿਰ ਮਗਰ
ਸੰਭਾਲ ਲਾ ਮੌਕਾ, ਬੱਚੇ ਬੱਚੇ ਹੀ ਸਾਂਭ ਲਾ।
ਆਹੋ
ਵੇਖੋ ਸੱਜਣੋ,
ਥੋੜੀ ਢਿੱਲੀ ਰਹਿਣ।
ਲੇਵਾ ਭਾਂਡਾ।
ਇਹ ਸੰਧੂ ਸਾਹਿਬ ਜਿਆਦਾ ਤੋਕੜ ਹੋਵੇ ਨਾ, ਚੱਡਾ ਹੀ ਝਾੜ ਜਾਣਾ ਹੈ।
ਹਾਂ ਹਾਂ, ਲੇਵਾ ਝਾੜ ਜਾਂਦੀ।
ਹਾਂਜੀ, ਦੋਵਾਂ ਦੀ ਪਹਾੜੇ ਤੇ ਹਾਂ
2 ਮਹੀਨਿਆਂ ਦੀ ਸੂਈ ਪਹਾੜੇ ਤੇ ਆਊਗੀ, ਜਿਹੜਾ ਮਰਜ਼ੀ ਚੋਲੇ।
ਬਿਲਕੁਲ।
ਤੇ ਪ੍ਰਤਾਪ ਰੇਟ ਇਹਦਾ ਕੀ ਕਰਦੇ?
ਰੇਟ ਤੇ ਇਹਦਾ ਬਾਪੂ 900 ਜਿਸ ਤਰ੍ਹਾਂ ਨਾ ਉੜਦੀਆਂ ਵਾਲਾ ਕੰਮ ਆ, ਅੱਜ ਉੜਦੀਆਂ ਵਾਲਾ ਕਰ ਦੇਣਾ ਬਾਪੂ ਦੀ ਗੱਲ ਸੁਣੋ,
ਹਾਂ, ਪੱਕੀ ਗੱਲ ਆ।
ਆ ਪੱਕੀ 70 ਚ ਮਾਂ ਤਾਨ ਕਰਦਾ।
ਪੱਕੀ ਗੱਲ।
ਕਹਿੰਦਾ ਉੜਦੀਆਂ ਜਾਣੀਆਂ, ਕਹਿੰਦਾ ਐਤਕੀ ਵਾਕਈ ਉੜਦੀਆਂ ਗਈਆਂ, ਹਨਾ?
ਉਹ ਉੜਦੀਆਂ ਵਾਕਿਆ ਸਹੀ ਗੱਲ ਹੈ ਕਿ ਚਲੋ ਪਰਮਾਤਮਾ ਕਿਰਪਾ ਕਰੇ ਬਾਪੂ ਦੇ ਤੇ ਚੜ੍ਹਦੀ ਕਲਾ ਕਰੇ ਗੁਰੂ ਹਰਗੋਬਿੰਦ ਪਾਤਸ਼ਾਹ।
ਹਾਂ, ਬੜੀ ਕਿਰਪਾ ਨਾਲ ਮਾਲ ਵੇਖਿਆ, ਘੰਟੇ ਜੀ ਵੇਖ ਗਿਆ।
ਜੋ ਗੱਲ ਉਹ ਸੋਹਣਾ ਹੀ ਕਰਦਾ ਵਾ, ਗਲਤ ਨਹੀਂ ਉਹਨੇ ਕਰਨੀ।
ਹਾਂ, ਨਹੀਂ ਨਹੀਂ, ਬੰਦਾ ਚੰਗਾ,
ਹੂੰ
ਹਾਂਜੀ ਹਾਂਜੀ
ਸ਼ੁਕਰ ਆ ਦਾਤੇ ਦਾ, ਲੰਮੀਆਂ ਉਮਰਾਂ ਦੇਵੇ ਉਹਨਾਂ ਨੂੰ।
ਹਾਂ ਹਾਂ, ਮਹਾਰਾਜ ਗਾੜੀ ਚਲੋ ਆਪਾਂ ਦੁਆ ਕਰਦੇ ਹਾਂ ਪਰਮਾਤਮਾ।
ਦਵਾ ਕਰ ਸਕਦੇ, ਹੋਰ ਆਪਣੇ ਹੱਥ ਪੱਲੇ ਕੱਖ ਨਹੀਂ।
ਬਿਲਕੁਲ ਬਿਲਕੁਲ, ਚੜ੍ਹਦੀ ਕਲਾ ਜੀ।
ਤੇ 70 ਚੋਂ ਕਿੰਨਾ ਕੁ ਮਾਨ ਤਾਨ ਕਰਨਾ
ਹਜ਼ਾਰ ਹਜ਼ਾਰ ਛੱਡ ਦਾਂਗੇ 70 ਚ।
ਦੱਸੋ ਜੀ ਕਿੰਨੇ ਜੋ?
ਵੀ 70 ਚੋਂ?
62,000 ਦੀ ਮੈਂ ਦਵਾਂਗੇ, ਜੋ ਮਰਜ਼ੀ ਆਖੀ ਜਾਵੇ, 62,000 ਦੀ
ਉਹ ਨਹੀਂ, ਉਹ
ਪੱਕੀ ਗੱਲ ਆ।
ਪੱਕੀ ਗੱਲ। 8 ਕਿਲੋ ਦੁੱਧ ਤੇ 62,000 ਦੀ ਨਾ ਕੋਈ ਦਊ, 62,000 ਦੀ ਨਾ ਕੋਈ ਦਊਗਾ।
ਮੱਝ ਦੇ ਮਾਰਦੇ ਥਾਪੀ ਥੂਪੀ, ਭਾਊ ਵਾਂਗੂ ਠੋਕ।
ਇਹ ਹੁਣ ਲਾ ਲਾ ਕੇ ਆਪਾਂ ਹੀ ਸੁੱਟੀਆਂ ਵਾ, ਹਾਰੀ ਸਾਰੀ ਨੇ ਨਹੀਂ ਸੁੱਟਣੀਆਂ ਲਾ ਲਾ ਕੇ।
ਨਹੀਂ ਨਹੀਂ, ਭਾਊ ਦੇ ਕਹਿਣ ਵਾਂਗੂ ਨੋਖ ਦੇ ਸਰੋਵਰ ਦੀਆਂ ਪੌੜੀਆਂ ਇੱਕੇ ਵਾਰੀ ਉਤਰ ਗਿਆ।
ਮੈਂ ਲਾ ਲਾ ਕੇ ਸੁੱਟੀਆਂ ਨੇ, ਹੁਣ ਨਹੀਂ ਕੋਈ ਵੀ ਕਸਰ ਰਹਿ ਗਈ ਸੰਧੂ ਸਾਹਿਬ ਹੁਣ।
ਆ ਕਿਆ ਬਾਤ ਆ। 62,000 ਦੀ 8 ਕਿਲੋ ਦੁੱਧ।
ਹਾਂ, ਬਸ।
ਵਜਨ ਵਜਨ ਚੰਗਾ ਹਨਾ?
ਹਾਂਜੀ, ਵਜਨ ਬੜਾ, ਵਜਨ ਬੜਾ।
ਹਾਂਜੀ ਹਾਂਜੀ।
ਆ ਗਈ ਲੈਟ
ਇਹ ਕਿਹੜੀ ਹੈ ਨਾ ਸੰਧੂ
ਨਹੀਂ ਠੀਕ ਆ।
ਬੱਤੀ ਆ ਗਈ।
ਸਾਹਿਬ, ਵਜਨ ਹੀ ਇਹਦਾ 62,000 ਦਾ।
ਆ ਭਾਊ ਦੇ ਕਹਿੰਦੇ ਚੁੰਡੀ ਵੱਢਣ ਵਾਲੀ ਨਹੀਂ ਛੱਡਦੇ ਹਨਾ?
ਹਾਂ, ਉਹ ਜੁੰਡੀ ਵਾਲਿਆਂ ਨਹੀਂ ਛੱਡਣੀ, ਸਹੀ ਗੱਲ ਆ। ਹਾਂ
ਵਾਕਿਆ ਯਾਰ ਕੋਈ ਮਾੜੀ ਨਹੀਂ।
ਹਾਂ
ਹਾਂ
ਇੱਕ ਅੱਧਾ ਦਿਨ ਕਰੂਗੀ ਜਾ ਕੇ, ਮੁੜ ਕੇ ਟਿਕ ਜਾਣੀ ਪਹਾੜੇ ਤੇ।
ਹਾਂ, ਨਹੀਂ ਨਹੀਂ, ਕਰਦੇ ਹੀ ਨਹੀਂ ਤੇ ਕਰੂ ਨਾ।
ਹਾਂ ਹਾਂ ਬਿਲਕੁਲ
ਠੀਕ ਆ, ਠੀਕ ਆ। ਕਰੂਗੀ ਨਹੀਂ?
ਨਾ ਨਾ, ਜੇ ਕਰੂਗੀ ਟੀਕਾ ਲਾ ਕੇ, ਇਹ ਨਹੀਂ ਪੰਜ ਸੱਤ ਜਣੇ ਇਕੱਠੇ ਕਰੂ, ਕੱਲਾ ਹੀ ਏਦਾਂ ਚੌਕਰ ਪਾ ਕੇ
ਹਾਂ, ਕੱਲਾ ਹੀ ਝੋਲੇ ਤੇ
ਜੀ
ਜਿੱਦਾਂ ਮਰਜ਼ੀ।
ਮੁੜ ਕੇ ਪਹਾੜੇ ਤੇ ਆਜੂ ਧਾਰ ਲੈ ਕੇ।
ਜੀ ਜੀ।
ਹਾਂ, ਭਾਂਡੇ ਤੇ ਆ ਜਾਓ
ਹਾਂ, ਨਹੀਂ ਕਰਦੀ ਨਹੀਂ ਜੀ।
ਠੀਕ ਆ।
ਕਰਦੇ ਹਾਂ, ਹਾਂਜੀ।
ਤੇ ਆਹ ਕਾਲੀ ਵੈੜ ਦਾ?
ਇਹ ਹਾਂ ਬੱਚਾ ਜੋ ਕੋਈ 10 ਕੁ ਦਿਨਾਂ ਦੀ ਸੂਈ 8 10।
ਠੀਕ ਆ, 10 ਦਿਨਾਂ ਦਾ ਸੂਆ ਤੇ ਪਰ
ਹਾਂ ਹਾਂ,
ਬਸ।
ਦੁੱਧ ਹੁਣ 13 ਕਿਲੋ ਜਿਹੜਾ ਮਰਜ਼ੀ ਆ ਜੇ।
13 ਕਿਲੋ। ਹਾਂਜੀ,
ਠੀਕ ਆ, ਠੀਕ ਆ। ਸੂਆ ਪਹਿਲਾਂ ਹੀ, ਵੱਛੀ ਨਵੇਂ ਹਾਨ ਦੀ ਆ।
ਪਹਿਲਾ ਪਹਿਲਾ ਦੰਦਾਂ 'ਚ ਅਜੇ ਦੰਦ, ਹਾਂ ਦੰਦਾਂ 'ਚ ਅਜੇ 6 ਦੰਦ ਹੋਊ ਜੀ।
ਠੀਕ ਆ, ਠੀਕ ਆ, ਠੀਕ। ਅੱਜ ਕੀ ਗੱਲ ਆ, ਪ੍ਰਤਾਪ ਤੋਂ ਡਰੀ ਬੜੀਆਂ ਜਾਂਦੀਆਂ?
ਆਹੋ।
ਇਹ ਮੀਂਹ ਮੂੰਹ ਦਾ ਕਰਕੇ ਸੰਧੂ ਸਾਹਿਬ ਹੋ ਗਿਆ।
ਨਹੀਂ, ਮੀਂਹ ਦਾ ਕਰਕੇ ਸ਼ੈਲਟੀ ਬਾਲੀ ਚਮਕਣੀ ਪਾ ਆਇਆ ਤੂੰ ਹਨਾ?
ਸਹੀ ਗੱਲ।
ਨਹੀਂ ਠੀਕ ਆ। ਤੇ ਬਾਕੀ ਚੋਣ ਚਾਨ ਜੱਸ ਵਧੀਆ ਵੀਰੇ,
ਹਾਂਜੀ, ਇੱਕ ਨੰਬਰ ਪੂਰ ਛਟਾ ਨਹੀਂ ਹੈਗਾ।
ਤੇ ਵੰਗਾ ਲਾ ਕੇ?
ਵੰਗਾ ਲਾ ਕੇ ਜਿੱਦਾਂ ਮਰਜ਼ੀ ਚੋਲੋ, ਕੋਈ ਵੰਗਾ ਲਾਵੇ ਭਾਵੇਂ ਨਾ ਲਾਵੇ, ਚੱਕਰ ਨਹੀਂ ਇਹੋ।
ਠੀਕ ਆ, ਠੀਕ। ਨਾ ਲਾਵੇ ਕੋਈ ਚੱਕਰ ਨਹੀਂ। ਮਗਰ ਵੱਛਾ, ਚਾਰ ਦੰਦ ਹੋਊ ਮੇਰੇ ਹਿਸਾਬ ਨਾਲ, ਛੇ ਦੰਦ।
ਵੱਛਾ ਵੱਛਾ। ਨਹੀਂ, 6 ਦਾ, 6 ਦਾ।
ਠੀਕ ਆ, ਠੀਕ ਆ, ਠੀਕ।
ਹਾਂਜੀ,
ਪੱਟੂਗਾ ਹੁਣ, ਹਟਦਾ ਨਹੀਂ ਪੰਗੇ ਲੈਣੋਂ।
ਲਓ
ਨਹੀਂ ਠੀਕ ਆ, ਓਕੇ ਆ। ਚੰਗੀ ਆ ਵੱਛੀ ਸੱਜਣੋ। ਤੇ ਬਾਕੀ ਜੱਸ ਜੇ ਚੰਗਾ ਬੰਦਾ ਸਾਂਭਣ ਵਾਲਾ 15-16 ਕਿਲੋ ਦੁੱਧ ਦੇਊਗੀ ਵੈੜ, ਆਰਾਮ ਨਾਲ ਦੇਊਗੀ ਹਨਾ, ਕਿਉਂਕਿ ਬਰੀਕ ਚਮੜੀ ਦੀ ਆ, ਇਹਨੂੰ ਰਾਸ਼ਨ ਪਾਉਣ ਦੀ ਦੇਰ ਹੈ ਨੇ, ਉਹਦੀ ਘੰਟਿਆਂ 'ਚ ਹੀ ਵਧੀਆ ਹੋਣਾ।
ਵਧੀਆ, ਆਰਾਮ ਆਰਾਮ ਨਾਲ। ਹਾਂਜੀ, ਆਰਾਮ ਨਾਲ ਦੇ ਦਿਓ। ਹਾਂਜੀ ਹਾਂਜੀ।
ਵੇਖੋ ਤੇ ਇਹਦਾ ਰੇਟ ਫਿਰ ਇਹ ਨਾ ਹੋਵੇ ਵੜ ਵੜ ਇੱਕੇ ਰੀ ਪੌੜੀਆਂ ਉੱਤਰ ਜੇ ਫੇਰ ਤੇਰੇ ਫੜਦਿਆਂ ਫੜਦਿਆਂ
ਇਹਦਾ ਨਹੀਂ, ਇਹਦਾ ਵੀ ਜਾਇਜ਼ ਕਰਦਾ।
ਕਰ ਕਰ ਜੈ ਕਰ ਲੈਣ ਤੂੰ ਇਹਨੂੰ ਇੱਕ ਨਾ।
ਟੁੱਬੀ ਨਾ ਲਾ ਦੇ ਕਦੇ। ਇਹਨੂੰ ਕਰ ਲੈਂਦੇ, ਕਹਿੰਦਾ ਇੱਕ ਨਾ ਮੁੜ ਕੇ ਮੈਂ
ਹਾਂ,
60 ਚ ਮਾਨਤਾਨ ਕਰ ਦਾਂਗੇ, 60 ਚ ਦੋ ਛੱਡ ਦਾਂਗੇ।
ਕਰੂੰਗਾ। ਹੈ
ਇਹ 52,000 ਦੀ ਦੇ ਦਿਆਂਗੇ ਬੱਚੀ ਬਿਲਕੁਲ।
ਹਾਂਜੀ।
ਹੁਣ ਲਾ ਲਾ ਕੇ ਸੁੱਟ ਦਿੱਤੀਆਂ ਸੰਧੂ ਸਾਹਿਬ, ਹੁਣ ਤੇ ਕੋਈ ਕਸਰ ਹੀ ਨਹੀਂ ਛੱਡੀ।
52,000 ਦੀ ਪੱਕੀ ਗੱਲ।
ਹਾਂ, ਸਾਰੀਆਂ ਪੌੜੀਆਂ ਉੱਤਰ ਕੇ ਮੈਂ ਘਰ ਵਿੱਚ ਚੱਲ ਕੇ ਅੰਦਰ ਦੇ ਕਮਰਾ 'ਚ ਮਾਰ ਕੇ ਛਾਲ ਉੱਤਰ ਕੇ ਅੱਗੇ ਵੀ ਹੁਣ ਘੱਟ ਹੀ ਰੇਟ ਬਿਲਕੁਲ ਜਾਇਜ਼ ਕਰ ਦੇਣੀ।
ਹੁਣ ਕੇਰਾਂ ਹੀ ਟੁੱਬੀ ਠੋਕਤੀ। ਹੁਣ ਮਾੜੇ ਜੇ ਜੱਸੇ ਨੂੰ ਕਹ ਬਾਂਹ ਫੜੀ ਰੱਖੀ, ਇਹ ਨਾ ਹੋਵੇ ਮੈਂ ਥੱਲੇ ਹੀ ਚੱਲ ਜਾ।
ਨਹੀਂ ਨਹੀਂ,
ਨਹੀਂ ਨਾ ਵੀ ਪੜੂ ਤੇ ਮੈਂ ਗਾਲਾਂ ਲੂੰਗਾ ਰੁੜ ਕੇ
ਅੜਾਉਂਗਾ ਨੌ ਨੂੰ ਉਡਾਉਂਗਾ ਕਿਤੇ ਨਾ
ਤਰ ਲੈਂਦਾ, ਤਾਰੀ
ਅੜਾ
ਕਿਤੇ,
ਦਾ ਲੈਂਦਾ।
ਲੈਣੇ ਆ ਮੈਨੂੰ।
ਨੜਾ ਲੈਣੇ ਨੌ
ਇਹ ਤੇ ਦਰਿਆ ਚੋਂ ਬਾਹਰ ਆ ਗਿਆ ਇਹ ਤੇ।
ਨਹੀਂ ਆ ਜਾਊਗਾ, ਨੌ ਨੂੰ ਉਡਾ ਕੇ ਹਨਾ, ਨੌ ਭਾਵਾਂ ਪੱਟੇ ਜਾਣ,
ਆਹ।
ਚਲੋ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਹੀ ਚਾਹੀਦੀ ਹੈ ਜੀ
ਪਰ ਸ਼ੁਕਰ ਆ, ਸ਼ੁਕਰ
ਹਾਂਜੀ
ਇਹਨਾਂ।
ਆ, ਸ਼ੁਕਰ ਆ, ਸ਼ੁਕਰ ਆ ਦਾਤੇ ਦਾ ਹਨਾ।
ਹਾਂਜੀ
ਚੱਲ ਹੱਸਣਾ ਖੇਡਣਾ ਵੀ ਜ਼ਰੂਰੀ ਆ ਸ਼ਾਹ, ਬਾਕੀ ਕੀ ਲੈ ਜਾਣਾ,
ਬਿਲਕੁਲ ਜੀ ਬਿਲਕੁਲ।
ਹਾਂਜੀ।
ਪਤਾ ਨਹੀਂ ਕਦੋਂ ਸਮਾਂ ਕਿਹੋ ਜਿਹਾ ਆ ਜਾਣਾ।
ਇਹਦੇ ਸੰਧੂ ਸਾਹਿਬ ਆ ਜਿਹੜਾ ਆਪਾਂ ਇੱਕ ਦੂਜਾ ਘਮੰਡ ਕਰੀ ਜਾਂਦੇ, ਆਕੜਾਂ ਰੱਖੀ ਜਾਂਦੇ, ਮੈਂ ਇਹਦੇ ਨਾਲ ਰੱਖਣੀਆਂ ਚਾਹੀਦੀਆਂ ਨਹੀਂ। ਬੰਦੇ ਦਾ ਤੇ ਘੜੀ ਦਾ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਵਾ।
ਨਹੀਂ ਨਹੀਂ, ਇਹਦਾ ਐਵੇਂ ਪੰਡਾਂ ਚੱਕੀ ਫਿਰਦੇ ਆਪਾਂ।
ਪਾਣੀ ਦਾ ਬੁਲਬੁਲਾ ਸੰਧੂ ਸਾਹਿਬ, ਚਲੋ ਆਪਾਂ
ਆ
ਹਾਂ,
ਮੰਨਦੇ ਮਹਾਰਾਜ ਕਿਰਪਾ ਕਰੇ ਪ੍ਰਮਾਤਮਾ, ਬੰਦੇ ਦਾ ਘੜੀ ਦਾ ਪਤਾ ਨਹੀਂਗਾ।
ਨਾ ਨਾ ਨਾ,
ਹੂੰ,
ਮੈਂ ਤੇ ਨਾ ਜਿੰਨਾ ਹੀ ਭਰਾਵਾਂ ਨਾਲ ਪ੍ਰੇਮ ਕੀਤਾ ਜਾਂਦਾ ਉਨਾ ਹੀ ਕਰੇ, ਵੱਧ ਤੋਂ ਵੱਧ ਕਰੇ।
ਚੜੇ ਵੀ ਟ੍ਰੇਨ ਵੱਧ ਤੋਂ ਵੱਧ ਕਰੇ।
ਵੱਧ ਤੋਂ ਵੱਧ।
ਹਾਂ
ਕਹਿੰਦਾ ਚੜੇ ਵੀ ਟ੍ਰੇਨ 'ਚ ਤੇ ਟਰੰਕ ਸਿਰ ਤੇ ਚੱਕਿਆ ਫੇਰ ਵੀ ਜਾਣੀ
ਆ
ਬਿਲਕੁਲ ਸੰਧੂ ਸਾਹਿਬ।
ਟ੍ਰੇਨ ਵੀ ਉੱਥੇ, ਟਰੰਕ ਨਹੀਂ ਥੱਲੇ ਲਾਉਂਦੇ, ਉਹ ਸਿਰ ਤੇ ਹੀ ਆ ਆਪਣੇ।
ਹਾਂ ਹਾਂਜੀ ਹਾਂਜੀ ਹਾਂਜੀ। ਹਾਂ ਹਾਂ
ਜੇ ਉਹ ਲਾਦਾ ਤਾਂ ਸਾਰਾ ਕੰਮ ਆ
ਸਹੀ ਗੱਲ।
ਬਾਕੀ ਪ੍ਰਮਾਤਮਾ ਚਲੋ ਪਾਪ ਹੰਕਾਰ ਤੋਂ ਅਸੀਂ ਕਹਿੰਦੇ ਬਚਾਉਣਾ ਚਾਹੀਦਾ, ਸਾਰਿਆਂ ਨੂੰ ਬਚਾਵੇ, ਕਿਰਪਾ ਹੀ ਕਰੇ ਪ੍ਰਮਾਤਮਾ।
ਸੁੱਧ ਹੋ ਜਾਂਦਾ। ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਤੇ ਆਹ ਗਊ ਦਾ ਫਿਰ ਕੀ ਹਿਸਾਬ ਆ ਸ਼ਾ?
ਇਹ ਦੂਜਾ ਸੂਆ ਸੂਈ ਸੰਧੂ ਸਾਹਿਬ।
ਦੂਜਾ ਸੂਆ ਸੂਈ ਆ।
ਹਾਂਜੀ, ਕੋਈ ਇਹਨੂੰ 10 ਕੁ ਦਿਨ ਹੋ ਗਏ ਸੂਈ ਨੂੰ, ਇਹਦੇ ਥੱਲੇ 15 ਤੋਂ 16 ਕਿਲੋ।
ਕਿੰਨੇ ਟਾਈਮ ਦੀ ਸੂਈ, ਕਿੰਨਾ ਦੁੱਧ ਆ? 15 ਤੋਂ 16 ਕਿਲੋ ਦੁੱਧ ਆ।
ਹਾਂਜੀ।
ਬੱਚਾ ਇਹਦਾ ਉਹ ਖੜਾ ਜਿਹੜਾ, ਓਕੇ।
ਬੱਚਾ ਆਵੇ ਬੱਚਾ। ਹਾਂਜੀ।
ਸੰਧੂ ਸਾਹਿਬ, ਇਹ ਵੀ ਗੱਡੀ ਦਾ ਇੰਜਣ ਹੀ ਜੋ ਵੇਖਿਓ ਹੁਣ ਗਾਵਾਂ ਦੇ ਚਲੋ ਸਾਰੇ ਭੈਣ ਭਰਾ ਚੰਗੀਆਂ ਜਦੋਂ ਤਾਂ ਨਾ
ਹਾਂ, ਤੇ ਥਣ ਬੜਾ ਲੱਗਾ ਹਨਾ,
ਥਾਂ ਤਾਂ ਬਹੁਤ ਜ਼ਿਆਦਾ।
ਥਾਣ ਤੇ ਕੁੜੀ ਹਵਾਈ ਬ੍ਰੈਡ ਮੂਲੀ ਵਰਗਾ ਹੈਗਾ ਪੂਰਾ, ਜਿਸ ਤਰ੍ਹਾਂ ਬਾਪੂ ਨੋਕ ਤੋਂ ਆਂਦਾ ਹੁੰਦਾ ਵਾ
ਭਾਊ ਦੇ ਕਹਿਣ ਵਾਂਗੂ ਵਾਕਿਆ ਹੀ
ਹੈਂ?
ਉਹ ਗੱਲ ਆ।
ਹਾਈਬ੍ਰਿਡ ਮੂਲੀ ਵਰਗਾ।
ਹਾਂ
ਨਹੀਂ ਵਾਕਿਆ ਉਹਦੇ ਡਾਇਲੌਗ ਚੱਲਦੇ ਆ ਗੱਗੂ ਗੱਲ ਵਾਂਗੂ ਹੈ,
ਹਾਂ
ਹਾਂ,
ਵਾਕਿਆ ਹੀ ਕੋਈ ਸ਼ੱਕ ਨਹੀਂ। ਤੇ ਬਾਲਟੀ ਤਾਂ ਆਉਂਦੀ ਹੋਣੀ ਛਾਂ ਛਾਂ ਕਰਦੀ ਭਾਊ ਵਾਂਗੂ।
ਮੈਂ ਪੂਰੀ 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 ਤੇ।
ਹਾਂ, ਉਹਦੀ ਛੰਨ ਛੰਨ ਕਰਦੀ।
ਹਾਂ ਦਾ ਬਾਲਟੀ ਆਉਂਦੀ ਛਾਂ ਛਾਂ ਕਰਦੀ ਤਾਂ ਨੂੰ। ਕਿਆ ਬਾਤ ਆ ਯਾਰ, ਵਾਕਿਆ ਹੀ। ਤੇ ਬਾਕੀ ਚੋਣ ਚਾਨ ਨੂੰ ਠੰਡੀ ਜੱਸ
ਹਾਂ ਹਾਂ, ਬੜੀ ਵਧੀਆ। ਹਾਂਜੀ ਹਾਂਜੀ, ਵੰਗਾ ਲਾ ਕੇ ਬੱਚਾ ਬੱਚਾ।
ਵੰਗਾ ਲਾਓ ਤੇ ਚੋਵੋ, ਮਗਰ ਵੱਛਾ ਇਹਦੇ ਵੀ। ਲੈ ਚੱਲ ਲੈ ਚੱਲ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਤੇ ਬਾਕੀ ਸਾਹੀਵਾਲ ਆ ਗਈ, ਥਣ ਵੀ ਕਾਲਾ ਮੱਝ ਵਰਗਾ।
ਹਾਂਜੀ ਹਾਂਜੀ ਹਾਂਜੀ
ਕਿਆ ਬਾਤ ਆ, ਵੱਡੀ ਵੱਡੀ ਚੰਗੀ। ਹੁਣ 15-16 ਕਿਲੋ ਦੁੱਧ ਹੈਗਾ, ਜਿਹੜਾ ਮਰਜ਼ੀ ਆ ਜੇ।
ਹਾਂਜੀ, ਵਧੀਆ ਆਰਾਮ ਨਾਲ, ਜਿੱਦਾਂ ਮਰਜ਼ੀ ਕੋਈ ਚੋਲਿਆ ਤਾਂ।
ਠੀਕ ਆ ਠੀਕ ਆ ਠੀਕ ਆ ਠੀਕ ਆ।
ਹੂੰ।
ਕਿਆ ਬੱਚਾ ਡਾਕਟਰ ਮਾਰਿਆ ਕਿ ਬਾਅਦ ਚਲਾ ਲਾਂਗੇ ਭਾਈ
ਨਹੀਂ ਵੇਖ ਲਓ ਜਿਵੇਂ ਤੁਹਾਡੀ ਇੱਛਾ।
ਜਾਂ ਵੀ ਲਾ ਮੜਿਆ ਸਹੀ ਵਾਲਿਆਂ ਨਾਲ ਕਿਸ ਤਰ੍ਹਾਂ ਬਣਾਈ ਅਗਲਾ ਆਂਦਾ ਵੀ ਹੌਲਾ ਡੰਗਰ ਨਾ ਹੀ ਭੈਣ ਭਰਾਵਾਂ ਨੂੰ ਪਵੇ ਤੇ ਨਾ ਲਈਏ।
ਹਾਂ
ਹੁਣ ਹਾਥੀਆਂ ਵਰਗੀਆਂ ਗਾਵਾਂ ਵਾ, ਤੁਸੀਂ ਵੀ ਦੱਸੋ, ਇਹ ਥੋੜੀ ਵੀ ਛੋਟਾ ਬੱਚਾ ਵਾ।
ਨਹੀਂ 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 ਪੂਰੀ
ਬੜੀਆਂ ਬੜੀਆਂ ਗਾਵਾਂ ਇਹ, ਜਿੰਨੇ ਇਹ ਮੈਂ ਇਹਨੂੰ ਮੈਂ ਹੀ ਗਿਣੇ, ਜਿਹਨੇ ਮੈਂ ਲੈਣੀ ਉਹ ਗਾਂ ਹੀ ਲੈ ਲੈ, ਮੈਂ ਤੇ ਇਹ ਗੱਲ ਆਣਾ।
ਹਾਂ ਵਾਕਿਆ ਸਿਆਣੀ ਗੱਲ।
ਹਾਂ,
ਤੇ ਬਾਕੀ ਚੋਣ ਤਾਂ ਲੱਗਾ ਉਹ ਮੱਛੀ ਮੋਟਰ ਵਰਗਾ,
ਚੂਣ ਤੇ ਹੁਣੇ ਵੇਖਿਓ ਸੰਧੂ ਸਾਹਿਬ, ਤੁਸੀਂ ਵੇਖਣਾ
ਤੇ ਬਾਕੀ ਸਾਊ ਆ,
ਬਹੁਤ ਬਹੁਤ ਬਹੁਤ।
ਮੈਂ ਨਾ ਇਹੋ ਜਿਹੀ ਗੱਲ ਨਹੀਂ ਹੈਗੀ ਕੋਈ, ਲੱਤ ਛਾੜ ਵਾਲਾ ਤਾਂ ਕੰਮ ਨਹੀਂ ਹੈਗਾ ਤੇ।
ਕੰਮ ਪਤਾ ਹੀ ਨਹੀਂ ਵਿਚਾਰੀ ਨੂੰ।
ਹਾਂਜੀ ਹਾਂਜੀ।
ਇਹਦੇ ਜਿਵੇਂ ਨਹਿਰ ਦਾ ਮੋਗਾ ਨਹੀਂ ਛੱਡ ਦਈਦਾ, ਉਹ ਚੱਕਰ ਬਣ ਜਾਂਦਾ ਸੰਧੂ ਸਾਹਿਬ ਜੇ ਚਵਾਈ ਕਰਨ ਬਹਿ ਗਏ ਦਾ।
ਹਾਂ ਵਾਕਿਆ ਯਾਰ ਥਣ ਬੜੀ ਪਾਵਰ ਵਾਲਾ ਲੱਗਾ ਬੈੜ ਨੂੰ।
ਹਾਂ ਬਸ ਬਸ,
ਤੇ ਜੱਸ ਦੇਣੀ ਕਿੰਨੇ ਦੀ ਆ ਨਾਲ ਨਾਲ?
ਇਹ ਦੇ ਦਾਂਗੇ ਜਾਇਜ਼ ਹੀ ਆ ਸੰਧੂ ਸਾਹਿਬ, 75 ਚੋਂ ਮਾਨਤਾਨ ਕਰਾਂਗੇ ਦਾ।
ਇਹ ਵੱਡ ਵੱਡ ਸਿੱਟੂਗਾ ਅੱਜ।
75 ਦੀ ਨਹੀਂ ਜੇ ਕਰਨੀ, ਇਹ 70 ਦੀ ਕਰਾਂਗੇ ਸੰਧੂ ਸਾਹਿਬ।
ਅੱਛਾ
ਹਾਂ, ਦੋ ਘੱਟ 70 ਦੀ ਕਰਾਂਗੇ।
70 ਚੋਂ ਛੱਡ ਦਾਂਗੇ ਯਾਰ। ਲਾ
ਹਾਂ,
ਕਿਉਂ
ਜ਼ਿਆਦਾ ਆ ਗਏ।
ਮੇਰਾ ਇਹ ਮਨ ਕਰਦਾ ਹਜ਼ਾਰ ਹੋਰ ਛੱਡਾਂ, ਤਿੰਨ ਘੱਟ 70 ਦੀ ਕਰਾਂਗੇ।
ਨਹੀਂ ਇਹ ਨਹੀਂ, ਬਾਤ ਕਰ ਜਾਣਾ, ਮੈਂ ਥੱਲੇ
ਹਾਂ, ਉਹ ਨਹੀਂ ਅੱਜ
ਬਸ
ਉੱਠ ਪੈਣਾ।
ਠੰਡਾ ਅੱਜ ਠੰਡਾ
ਕਰ ਜਾ, ਉਹ ਭਾਊ ਦੇ ਕਹਿਣ ਵਾਂਗੂ ਮਾੜਾ ਮੋੜ ਤੇਲ ਤੂੰ ਲਵਾਈ ਲੈ ਲਈਏ, ਇਹਨੇ
ਉਹ ਲੈ ਲੈ ਤੇ ਕੋ
ਆ ਬੰਨ,
ਤੇਲ ਲਾਇਆ ਹੀ ਨਹੀਂ, ਲਵਾਈ ਕੀ
ਲੈਣਾ ਆਪਾਂ ਨਹੀਂ ਰੁਪਈਆ
ਆ ਬੰਨ।
ਲੈਣੀ ਆ।
ਲੈ ਲੈਣਾ ਹੀ ਕੋ ਨਾ ਕੋ।
ਵੇਖੋ ਸੰਧੂ ਸਾਹਿਬ।
ਵਾਕਿਆ ਠੋਕ ਗਈ ਇਕੱਲੇ ਹਨਾ।
ਹਾਂ ਪੂਰੇ।
ਤੇ 67,000 ਦੀ,
ਹਾਂ, ਹੁਣ ਤੇ ਰੱਬ ਦਾ ਨਾਂ ਹੀ ਆ ਇਸ ਹੈ।
ਰੱਬ ਦਾ ਨਾਂ ਹੀ ਵਾਕਿਆ ਯਾਰ।
ਵੇਖੋ।
ਬਾਲਟੀ ਲੈ ਕੇ ਆਉਂਦਾ।
ਹਾਂਜੀ, ਆ ਵੇ ਮੈਂ ਧਾਰਾਂ ਬਾਲਟੀ 'ਚ ਮਰਾ ਕੇ ਵਿਖਾ ਦੇ।
ਨਹੀਂ ਨਹੀਂ ਸਿਆਣੀ ਗੱਲ, ਥੱਲੇ ਫਰਸ਼ ਤੇ ਅੱਗੇ ਹੀ ਮਾੜਾ ਜਿਹਾ ਸਾਈਡ ਤੇ ਹੋ ਕੇ ਬੈਠੀ ਫਿਰ।
ਹਾਂਜੀ, ਇੱਧਰ ਆ ਜਾਓ।
ਮੈਂ ਕਿਹਾ ਮੇਰੇ ਤੋਂ ਡਰੇ ਨਾ।
ਨਹੀਂ ਨਹੀਂ, ਡਰਦੀ ਨਹੀਂ, ਡਰਨ ਵਾਲਾ ਨਹੀਂ ਕੰਮ।
ਨਹੀਂ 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 ਸੰਧੂ ਸਾਹਿਬ, ਡਰਨ ਵਾਲਾ ਤੇ ਕੋਈ ਨਾਨਕ ਤਾਣੀ ਨਹੀਂ, ਡਰਨ ਵਾਲੇ ਤੇ ਇਹਨੇ ਜੰਮੀ ਨਹੀਂ ਗਈ।
ਸ਼ੁਕਰ ਆ ਸ਼ੁਕਰ ਆ।
ਹਾਂ
ਬਾਕੀ ਲੇਵਾ ਚੰਗਾ।
ਹਾਂਜੀ,
ਨਹੀਂ ਠੀਕ ਆ ਓਕੇ।
ਇਹ ਤਾਂ ਜਿਹਨੂੰ ਨਹੀਂ ਵੀ ਜਾ ਸੰਧੂ ਸਾਹਿਬ ਥਣ ਤੇ ਥਣ, ਥਣ ਛੋਟਾ, ਥਣ ਛੋਟਾ ਹੋਣਾ, ਇੱਥੋਂ ਥਣ ਕਿਹੜਾ ਹੋ ਜੂ।
ਨਵਾਂ ਬੰਦਾ ਵੀ ਚੋਲੇ। ਹਾਂ ਨਹੀਂ ਵਾਕਿਆ ਹੀ।
ਮਗਰਲੇ ਥਣਾਂ ਦੀ ਚਵਾਈ ਆ ਹਨਾ?
ਹਾਂਜੀ,
ਨਹੀਂ, ਚਵਾਈ ਸ਼ਾਹ ਬਹੁਤ ਚੰਗੀ ਆ, ਕੋਈ ਸ਼ੱਕ ਨਹੀਂ। ਮੈਂ ਨਾ ਵੀ ਨੀਂਦਰਾਂ ਆਉਂਦੀਆਂ ਹਨਾ।
ਮੈਂ ਨਾ ਪੂਰੀਆਂ ਪੂਰੀਆਂ।
ਪੂਰੀਆਂ ਪੂਰੀਆਂ ਸੰਧੂ ਸਾਹਿਬ।
ਕਿਆ ਬਾਤ, ਅਗਲਿਆਂ ਚ ਵੀ ਮਾਰ ਦੇ। ਨਹੀਂ, ਬਾਕੀ ਠੰਡੀ ਧੀਰੀ ਆ, ਲਾਂਭੇ ਵਾਲੀ ਨਹੀਂ ਗਾਂ
ਨਾ ਨਾ ਜੀ ਨਾ ਨਾ, ਕੋਈ ਗੱਲ
ਨਾ ਲਾਂਭੇ ਵਾਲੀ ਲੈਣੀ ਨਹੀਂ ਸੰਧੂ ਸਾਹਿਬ।
ਹਨਾ। ਵਾਕਿਆ ਹੀ ਸਹੀ ਹੈ ਗੱਲ ਤੇਰੀ, ਓਕੇ ਆ ਜਮਾ ਸੱਜਣੋ।
ਇਹ ਨਹੀਂ ਸੰਧੂ ਸਾਹਿਬ ਕੋਈ ਭੂਰ ਛਟਾ ਮਾਰੂ।
ਹਾਂ, ਭੂਰ ਛੱਟਾ। ਬਾਕੀ ਵੱਡੀ ਗੱਲ ਇਹਨਾਂ ਦੀ ਇਹ ਹੁੰਦੀ ਆ ਵੀ ਅਗਲਾ ਕਹਿੰਦਾ ਚਵਾ ਕੇ ਨਾ ਖੁਰਲੀ ਚ ਲੰਘ ਜੇ
ਹਾਂ, ਸਹੀ ਗੱਲ ਸੰਧੂ ਸਾਹਿਬ, ਇਹ
ਨਾ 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 ਨਾ, ਇਹਦੇ ਭਾਵੇਂ ਵਾਰੀ ਵਾਰੀ ਥੱਲੇ
ਹਨਾ।
ਖੁਰਲੀ ਨਹੀਂ ਆਊਗੀ।
ਬਹਿੰਦੇ ਜਾਓ ਉਹਦੇ।
ਹਾਂ,
ਖੋਲ ਖੋਲ ਦੇ।
ਹਾਂ, ਵਾਰੀ ਵਾਰੀ ਥੱਲੇ ਬਹਿੰਦੇ ਜਾਓ।
ਵਾਕਿਆ ਹੀ ਕੋਈ ਸ਼ੱਕ ਨਹੀਂ।
ਆਵੇ ਐਡੀ ਪੋਲੀ ਵੇਲ।
ਤੇ 67 ਮੈਂ ਨਾ ਜੋਸ਼ ਨਾਲ ਸੱਟਿਆ ਪਸਮਾਜ ਨੇ ਪੂਰਾ।
ਪੋਲੀ ਵੇਖੋ ਕਿੰਨੀ ਵਗਦੀ ਫਿਰਦੀ, ਪੋਲੀ ਕਿੰਨੀ ਹੈ ਬੁੱਧੀ ਦੇ। ਹਾਂਜੀ ਹਾਂਜੀ ਹਾਂਜੀ
ਹਾਂ, ਇਹ ਨਹੀਂ ਮਾਰਾ ਕੋਈ ਚੁਰਲ ਚੁਰਲ ਆਊ।
67,000 ਦੀ
ਹਾਂਜੀ ਜੀ
ਹਾਂਜੀ, ਸਟਾਰਟ
ਮੇਲਾ ਲੁੱਟਣ ਵਾਲੀ ਗੱਲ ਕਰਤੀ।
ਜੀ।
ਮੇਲਾ ਵੱਡੀ ਵੈੜ ਆ।
ਤੇ ਇਹ ਵੇਖ ਲਓ ਚੋਂਦਿਆਂ ਜੇ ਇਹਦਾ ਇਹ ਆਪਣਾ ਅੰਗਰੇਜ਼ੀ ਦੀ ਬੋਲ ਕੋਈ ਨਸ਼ਾ ਨਾ ਨਾ ਚੜ ਜੇ, ਫੇਰ ਅਗਲਾ ਕੇ ਉਹ ਸਗੋਂ ਹੀ ਚੋਊਗਾ ਵੀ ਜਿਵੇਂ ਐ ਪੂਰਾ ਨਸ਼ੇ ਦੇ ਵਿੱਚ ਚੋਣ ਚੋਣ
ਹਾਂ ਹਾਂ, ਵੀ ਖਿੱਚ ਖਿੱਚ
ਇਹ
ਜਿਸ ਤਰ੍ਹਾਂ ਬੰਦਾ ਇਹ
ਤੇ ਬਾਲਟੀ ਵੀ ਵਹਿੰਦੀ ਤਾਂ
ਬਾਲਟੀ ਤਾਂ ਆਊ ਤੇ।
ਚਲਾਉਂਦੇ ਆ, ਜਿਸ ਤਰ੍ਹਾਂ ਚੜ ਜਾਈਦਾ ਨਾ, ਇਹ ਗੱਲ ਬਣੂ ਚੋਂਦਿਆਂ ਜਿਹੜਾ ਥੱਲੇ ਪਊਗਾ।
ਵਾਕਈ। ਗਾਂ ਤੂੰ ਅਗਲੀ ਵੀ ਸਿਰਾ
ਉਹ ਸਿਰਾ ਹੀ ਅੱਜ ਸੰਧੂ ਸਾਹਿਬ ਸਾਰਾ
ਮੈਂ ਨਾ ਹਾਂ
ਲਿਆ, ਉਹਨੂੰ ਵੀ ਕੱਢ ਕੇ।
ਆ ਗਈ।
ਵੇਖੋ,
ਬੜੀ ਚੰਗੀ ਗਾਂ ਇਦੋਂ ਅੱਗੇ ਖੜੀ ਜਿਹੜੀ ਮੇਰੇ ਬੜੀ ਪਸੰਦ ਆਈ ਸੱਜਣੋ।
ਇਹ ਪ੍ਰੀਤੋ ਨੇ ਆਪਣਾ ਨਾਮ ਬਣਾਉਣਾ ਵਾ ਸੰਧੂ ਸਾਹਿਬ, ਵੇਖੀ ਤੂੰ।
ਲੈ ਵੇਖੋ, ਇਹ ਪ੍ਰੀਤੋ ਆ।
ਹਾਂ, ਆਹੋ
ਲੈ ਵਾਕਿਆ ਹੀ ਗਾਂ ਗਾਂ।
ਪਰਸੋਂ ਦੀ ਵੈੜ ਸੂਈ ਜੋ 16 ਤੋਂ 17 ਕਿਲੋ ਬੋਲਾ ਜੋ।
ਓਕੇ, 16 ਤੋਂ 17 ਬੋਲੇ ਤੋਂ ਸਟਾਰਟ ਹੋਈ ਆ।
ਹਾਂ ਹਾਂ, 16 ਤੋਂ ਸਟਾਰਟ, 20 ਤੋਂ ਪਲੱਸ ਹੀ ਚੱਲਣਾ।
ਕਿਆ ਬਾਤ, 20 ਤੋਂ ਪਲੱਸ। ਗਾਂ ਪਲੀ ਪੁਲੀ ਚੰਗੀ ਆ, ਨਿੱਗਰ ਬਹੁਤ ਆ।
ਹਾਂਜੀ
ਕੱਦ ਵੇਖੋ ਮੋਢੇ ਤੇ ਆ ਗਈ ਹੈ ਨਾ।
ਹਾਂ, ਆਜੇ ਸੰਧੂ ਸਾਹਿਬ,
ਪ੍ਰਤਾਪ ਦੇ ਹਜੇ ਸੂਆ ਮੰਨਿਆ।
ਸੰਧੂ ਸਾਹਿਬ, ਜਿਸ ਤਰ੍ਹਾਂ ਬਾਪੂ ਕਹਿੰਦਾ ਨਾ ਆਪਾਂ ਆਕੜ ਕੇ ਖਲੋਣਾ ਵਾ, ਨਿਉ ਕੇ ਨਹੀਂ ਖਲੋਣਾ।
ਸੂਸਵਾ ਚ ਆਈ ਆ।
ਹਾਂ,
ਮੈਂ ਖਲੋਤਾ ਬਿਲਕੁਲ ਆਕੜ ਕੇ ਵੇਖ ਲਾ ਤੇ ਤਾਂ ਵੀ ਮੇਰੇ ਕੀ ਇਹ ਨਹੀਂ ਕਰਨੀਆਂ, ਆਪਾਂ ਤਾਂ ਨੂੰ ਕਰਨੀਆਂ ਐ।
ਆਹੋ, ਕਿਤੇ ਐ ਲੱਤਾਂ ਥੱਲੇ ਨੂੰ ਕਰੀ ਜਾਵੇ।
ਵੇਖ,
ਤੇ ਬਾਕੀ ਸੁਭਾਅ ਇਹਦਾ ਵੀ
ਮੈਂ ਨਾ ਕੋਈ ਗੱਲ ਨਹੀਂ ਤੇ ਲੈ
ਹਾਂ, ਸੁਭਾਅ ਇਹਦਾ ਵੇਖ ਲਾ ਕਿੱਦਾਂ ਠੰਡਾ ਈ।
ਤੇ ਚਵਾਈ ਇਹਦੀ ਵੀ ਮੱਛੀ ਮੋਟਰ ਵਾਲੀ।
ਇੱਕ ਮੈਂ ਨਾ ਵਿਖਾ ਹੀ ਦੇਣੀ ਆ ਤੇ ਵਿਖਾ ਹੀ ਦੇਣੀ ਆਪਾਂ
ਮੈਂ ਨਾ ਐ ਚੱਲੂਗੀ ਫਰਲ ਫਰਲ।
ਕਿਆ ਬਾ, ਇਹਦੀ ਵੀ ਵਿਖਾਉਣੀ ਆ।
ਤੇ ਵਿਖਾ ਦੇਣੀ ਆ,
ਇਹਦੀ ਵੀ ਅਗਲਾ ਕੁਝ ਨਹੀਂ
ਲੈ ਠੀਕ,
ਕੋਈ ਵੰਗਾ ਪਾਉਣ ਦੀ ਲੋੜ ਨਹੀਂ।
ਕਰਨ ਨੂੰ ਦੇਣੀ ਗੀ, ਭਰਾਵਾਂ ਦੇ ਸਾਹਮਣੇ ਸੋਨਾ ਹੀ ਲੈ ਕੇ ਆਉਣਾ ਅੱਜ ਆਪਾਂ।
ਬੜੀ ਚੰਗੀ ਗਊ ਆ।
ਚੱਲ ਪੁੱਤ।
ਚੱਲ ਵੀ ਵੇਖੋ ਸੱਜਣੋ, ਤੁਰਦੀ ਬੈਠਦਾ ਲੇਵਾ ਭਾਂਡਾ ਲਸ਼ਕ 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 ਕਰਦੀ ਕਰਮਾਂ ਵਾਲੀ ਜਿਉਂਦੀ ਰਵੇ। ਬੜੀ ਸ਼ਾਨਦਾਰ ਬੱਚੇ ਲੰਬੇ ਕੱਦ ਦੀ ਤੇ ਥਣ ਤੇ ਲੇਵਾ ਕਹਿੰਦੀ ਦੁਨੀਆ ਤੋਂ ਨਿਆਰਾ ਮੈਨੂੰ ਹੀ ਲੱਗਾ।
ਮੈਂ ਨਾ ਕੋਈ ਗੱਲ ਕਹਿਣ ਵਾਲੀ ਨਹੀਂ ਤੇ।
ਇਹ ਸੰਧੂ ਸਾਹਿਬ, ਮਾੜੀ ਜਿਹੀ ਇੱਕ ਚੀਜ਼ ਵਿਖਾਉਣੀ ਐ ਇਹਨੂੰ, ਲਿਆਓ ਭੈਣ ਭਰਾ ਮੁੜ ਕੇ ਆਪਾਂ ਲਾਉਣ ਜਾਣਾ, ਡੰਗਰ ਆਉਣਾ ਭੈਣ ਭਰਾ ਨੇ।
ਹਾਂਜੀ, ਸੁਰਮਾ ਪਾਇਆ ਅੱਖਾਂ 'ਚ।
ਮਾੜਾ ਜਿਹਾ ਨਾ ਚਿਹਰੇ ਤੋਂ ਬੂਥੀ ਮਾੜੀ ਜਿਹੀ ਵਿੰਗੀ, ਚੱਕਰ ਕੋਈ ਨਹੀਂ, ਮਾੜੀ ਜੀ ਆਮ ਭਰਾਵਾਂ ਨੂੰ ਪਤਾ ਨਹੀਂ ਲੱਗਣਾ, ਸੱਚਾਈ ਵਿਖਾਉਣੀ ਆਪਾਂ।
ਇਹ ਨਾ
ਵੇਖੋ, ਵਿਖਾਓ ਇੱਕ ਵਾਰੀ।
ਹਾਂ, ਨਹੀਂ ਨਹੀਂ, ਦੂਜਾ ਨੰਬਰ ਇਹ ਵੀ ਆ, ਇਹ ਮੱਝ ਚ ਗਾਂ
ਹਾਂ ਹਾਂ
ਹਾਂਜੀ
ਮਾੜੀ ਜੀ ਬੂਥੀ ਵਿੰਗੀ, ਤੁਹਾਡਾ ਵੀ ਤਜਰਬਾ ਹੋਊਗਾ ਮੇਰੇ
ਹਾਂਜੀ,
ਹਾਂ, ਬਿਲਕੁਲ ਬਿਲਕੁਲ।
ਨਾਲ ਵੱਧ, ਪਰ ਦੁੱਧ ਨੂੰ ਬੜੀਆਂ ਖਰੀਆਂ
ਪਰ
ਬਰੀਆਂ ਹਾਂ ਦੁੱਧ ਕੁਦਰਤ,
ਕੁਦਰਤ ਵੱਲੋਂ ਹੀ।
ਦੱਸਣ ਦਾ ਆਪਣਾ ਹੱਕ ਹੈ ਸਰ, ਕਈ ਮੁੜ ਕੇ ਭੈਣ ਭਰਾ ਕਹਿ ਦਿੰਦੇ ਆ।
ਹਾਂ, ਨਹੀਂ ਜਾ, ਹਾਂ, ਨਹੀਂ ਨਹੀਂ, ਸਿਆਣੀ ਗੱਲ।
ਹਾਂ ਨਾ
ਪਰਵਾਹ ਹੀ ਕੋਈ ਨਹੀਂ ਆ ਤੇ ਬੂਥੀ ਨਾ ਕਿਤੇ ਇਹਨਾਂ ਕਰਮਾਂ ਵਾਲੀ ਨੂੰ ਕੀ ਹੋਣਾ ਵਾ।
ਓਕੇ, ਬਿਲਕੁਲ ਬਿਲਕੁਲ, ਨਹੀਂ ਚੰਗੀ ਚੀਜ਼ ਹੈ।
ਹਾਂ,
ਹਾਂ,
ਤੇ ਜੱਸ ਧਾਰਾਂ ਵਿਖਾ ਦਈਏ ਇਹਦੀਆਂ?
ਹਾਂਜੀ ਹਾਂਜੀ।
ਤੇ ਇਹਨੂੰ ਕਾਹਲੀ ਪੈ ਗਈ ਹਨਾ, ਪਸਮਿਆ ਹੀ ਨਾ।
ਹਾਂ ਹਾਂਜੀ।
ਹੁਣ ਵੇਖ ਲੈ ਜੱਸ, ਇਹੀ ਆ।
ਇਹ ਆ ਨਾੜੂ ਨਾਲ ਆ, ਨਾੜੂ ਨਾਲ ਆ।
ਓਕੇ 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 ਓਕੇ, ਨਾੜੂਆ ਨਾਲ ਆ।
ਹਾਂ ਹਾਂਜੀ।
ਕਿਉਂ ਪ੍ਰਤਾਪ ਭੁਲੇਖਾ ਪੈ ਗਿਆ ਹਨਾ, ਹੋ ਜਾਂਦਾ ਮਾੜਾ ਮੋਟਾ, ਕੋਈ ਨਹੀਂ। ਠੰਡੀ ਠੁੰਡੀ ਸੱਜਣੋ ਫੁੱਲ ਆ ਵੈੜ ਹਨਾ।
ਬੜੀ ਮੈਂ ਨਾ ਪਰਵਾਹ ਹੀ ਕੋਈ ਨਹੀਂ ਇਹਨੂੰ।
ਠੰਡੀ ਤੇ ਸੰਧੂ ਸਾਹਿਬ ਬਰਫ ਆ ਗਏ।
ਬਰਫ਼ ਗਰਮ ਹੁੰਦੀ ਆ ਜੱਸ, ਐ ਨਾ ਕਰ ਮੇਰਾ ਵੀਰ।
ਨਾ ਨਾ, ਠੰਡੀ ਸੀਤ ਕਰ ਦਿੰਦੀ ਹੈ ਬਰਫ।
ਹਾਂ ਠੰਡੀ ਹੁੰਦੀ ਆ।
ਹਾਂ,
ਇਹ ਪਾਉਂਦਾ ਲੱਗਦਾ ਸ਼ਾਮ ਨੂੰ, ਸੀਤ ਕਰ ਦਿੰਦੀ ਆ ਦਾ ਜੱਸ ਹਨਾ, ਇਦਾਂ ਹੀ ਕਰਦਾ ਹਨਾ।
ਇਦਾਂ ਹੀ ਕਰਦਾ ਏ।
ਚਲੋ ਭਰਾ ਆਪਣਾ, ਮਹਾਰਾਜ ਇਦਾਂ ਹੀ ਚੜ੍ਹਦੀ ਕਲਾ ਰੱਖੇ, ਹੱਸਦਾ ਖੇਡਦਾ ਰਵੇ।
ਹਾਂਜੀ।
ਹਾਂ
ਇਹ ਨਹੀਂ ਵੀ ਸ਼ੁਕਰ ਆ ਤੈਨੂੰ ਵੰਗਾ ਪਾਵਾਂਗੇ ਘੁੱਟ ਘੁੱਟ ਕੇ ਤੇ ਮੁੜ ਕੇ ਆਖਾਂਗੇ ਸੰਧੂ ਸਾਹਿਬ ਖਲੋਰੇ 2 ਮਿੰਟ ਵੰਗਾ ਪਾ ਲੈਂਦੋ, ਇਹ ਕੰਮ ਹੀ ਨਹੀਂਗਾ। ਬਿਨਾਂ ਵੰਗੇ ਤੋਂ ਮਿਲੂਗੀ।
ਹਾਂ, ਥਣ ਬਹੁਤ ਚੰਗਾ।
ਹਾਂ, ਆਪਾਂ ਲੈਣੀ ਬਿਨਾਂ ਵੰਗੇ ਤੋਂ ਵਾਲੀ ਸਾਹੀਵਾਲ ਉਤਰਾ ਲੈਣੀ ਨਹੀਂ।
ਨਹੀਂ ਨਹੀਂ, ਸਿਆਣੀ ਗੱਲ, ਗਾਂਹ ਵੀ ਕਿਸੇ ਭੈਣ ਭਰਾ ਨੂੰ ਦੇਣੀ ਆ।
ਹਾਂਜੀ ਹਾਂਜੀ।
ਨਹੀਂ ਚਵਾਈ ਇਹਦੀ ਵੀ ਕੋਈ ਚੀਜ਼ ਆ ਹਨਾ।
ਮੈਂ ਨਾ ਪਰਵਾਹ ਹੀ ਕੋਈ ਨਹੀਂ।
ਹਾਂ ਵੇਖੋ, ਆ ਫਰਲ ਫਰਲ ਆਉਂਦੀ ਆ ਤੇ ਛੰਨ ਛੰਨ ਨਾ ਚੋਂਦੇ ਆਵੇ ਤੇ ਫਿਰ ਗਾਂ ਲੈਣ ਦਾ ਹੀ ਸੰਧੂ ਸਾਹਿਬ ਕੀ ਫਾਇਦਾ ਵਾ।
ਵਾਕਈ ਮਗਰਲੇ ਥਣਾਂ ਦੀ ਚਵਾਈ ਆ ਹਨਾ।
ਹਾਂ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਜੱਸ ਅਗਲਿਆਂ ਚ ਵੀ ਮਾਰੀ ਮੇਰਾ ਭਰਾ। ਨਹੀਂ ਕਿਆ ਬਾਤ ਆ, ਜਿਉਂਦੀ ਰਵੇ ਯਾਰ, ਜਿਹੜਾ ਲੈ ਗਿਆ ਤਾਂ ਲੈ ਗਿਆ।
ਸ਼ਾਮਾਂ ਨੂੰ ਸੰਧੂ ਸਾਹਿਬ ਫੱਟੇ ਢੋ ਦੂਗੀ ਹੁਣ ਤੇ ਚਲੋ ਟਾਈਮ ਵੀ ਤੁਹਾਨੂੰ ਪਤਾ ਹੋ।
ਹਾਂ ਵਾਕਈ ਸਹੀ ਗੱਲ ਆ। ਤੇ ਦੇ ਕਿੰਨੇ ਦੀ ਦੇਣੀ ਆ?
ਇਹ ਜਾਇਜ਼ ਹੀ ਆ ਸੰਧੂ ਸਾਹਿਬ,
ਹੈਂ
ਕਿੰਨੇ ਦੀ?
85 ਦੀ ਦੇ ਦਈਏ,
ਹਾਂ, ਦੇ 85 ਦੀ ਗਵਾਂ ਸੂਹੋਂ ਲੱਗੀਆਂ, 85 ਦੀ ਦੇ ਦਈਏ।
80 ਦੀ ਦੇ ਦਾਂਗੇ, 80 ਦੀ ਦੇ।
ਹਾਂ,
ਬੈਠ ਵੇਖੋ ਕੋਠੇ ਜੇ।
ਓਏ 80 ਉਸੀ ਦੀ ਨਹੀਂ, ਇਹ 72,000 ਦੀ ਦਵਾਂਗੇ ਭਾਜੀ, ਜੋ ਮਰਜ਼ੀ ਹੈ।
ਨਹੀਂ 72 ਬੋਲਾ 16 ਕਿਲੋ, 15 ਕਿਲੋ ਦੀ ਫੁੱਲ ਗਰੰਟੀ ਹੋ।
ਕਿ ਹੁਣ ਦੁੱਧ ਕਿੰਨਾ ਪੱਕਾ, ਜਿੰਨਾ ਸਹੀ ਦੁੱਧ ਉਹਨਾਂ ਦਾ। ਆਹ ਦੀ ਸੂਈ ਸੰਧੂ ਸਾਹਿਬ।
15 ਕਿਲੋ ਬੋਲਾ,
ਆ
ਹਾਂ, 15 ਕਿਲੋ ਬੋਲਾ ਐ
ਪਰਸੋਂ ਆ, ਮੈਂ ਨਾ ਪਰਸੋਂ ਦੀ ਪਰਸੋਂ ਆਵੇ ਨਾੜੂ ਨਾਲ,
ਕੱਲ ਦੀ ਸੂਈ
ਪਰਸੋਂ।
ਪਰਸੋਂ ਦੀ, ਤੇ 72 ਕਿਲੋ,
ਆ ਨਾੜੂ ਨਾਲ 72 ਕਿਲੋ।
ਹਾਂਜੀ ਹਾਂਜੀ। ਕਿੰਨਾ? 72,000 ਦੀ ਪਹੁੰਚ ਸੰਧੂ ਸਾਹਿਬ, 72,000 ਦੀ ਦਵਾਂਗੇ।
72,000 ਦੀ ਗਾਂ ਦੇਵਾਂਗੇ।
ਹਾਂ, 72,000 ਦੀ।
ਮੈਂ ਕਿਹਾ ਕਿਤੇ ਦਾ 72 ਕਿਲੋ ਦੁੱਧ ਦੇਵਾਂਗੇ।
ਨਹੀਂ, 72 ਕਿਲੋ ਤੇ ਚਲੋ ਇਹਨੇ ਨਹੀਂ ਗਾ ਦੇਣਾ, ਮੈਂ ਐਵੇਂ ਆਖੀਆਂ ਦੁੱਧ 20-22 ਕਿਲੋ ਸੰਧੂ ਸਾਹਿਬ ਜ਼ਰੂਰ ਭਰੂਗੀ।
ਠੀਕ ਦੇ ਦੂਗੀ ਕਰਮਾਂ ਵਾਲੀ ਗਾਂ।
ਆਖਣ ਦੀਆਂ ਗੱਲਾਂ ਜੋ ਮਰਜ਼ੀ ਆਖੀਏ ਮਾਰ ਕੇ ਥਾਪੀਆਂ, ਬਾਪੂ ਦੀ ਗੱਲ ਸੁਣੋ, ਜਿਹੜਾ ਆਖਣਾ ਨਾ 20 ਕਿਲੋ ਚਵਾਵਾਂਗੇ, ਉਹ ਚਵਾਉਣਾ ਕਿੱਥੋਂ ਆ?
ਹਾਂ ਵਧੀਆ।
ਜਿੰਨਾ ਉਹਨਾਂ ਹੀ ਦੱਸਣਾ ਵਾ।
ਸੰਧੂ ਸਾਹਿਬ ਭਾਵੇਂ ਘਰ ਜਾ ਕੇ ਕਿਲੋ ਘੱਟ ਦੇ ਦੇ, ਇਹ ਨਾ ਉਹ ਬਾਲਟੀ ਗਵਾਂਢੀਆਂ ਦੇ ਘਰੇ ਚੱਲ ਜੂ।
ਨਹੀਂ ਨਹੀਂ ਵਾਕਈ
ਇਹ ਨਾ ਕੰਮ ਬਣੂ, ਕਿਲੋ ਘੱਟ ਦਊਗੀ ਵੀ ਕਿਉਂ?
ਆ ਨਹੀਂ
ਦੇਊਗੀ ਵੀ ਕਿਉਂ।
ਹਾਂ, ਜਿਹੜੀ
ਨਹੀਂ, ਕਈ ਭੈਣ ਭਰਾ ਵਾ।
ਤੇ 72,000 ਚੋਂ ਪਿਆਰ ਮੁਹੱਬਤ
ਜ਼ਬਾਨ ਮੂੰਹ ਚੋਂ ਕੱਢਤੀ
ਮੈਂ ਬਿਲਕੁਲ ਜਾਇਜ਼ ਆ।
ਨਹੀਂ। ਹੁਣ ਤੇ ਸੰਧੂ ਸਾਹਿਬ 72,000 ਦੀ ਦੇ ਦੇਣੀ ਆ।
ਮੈਂ 75 ਦੀ ਆਖਿਆ ਇਹਨੇ ਨੇ ਫੇਰ 72 ਦੀ ਕਰਤੀ, 3 ਦਿਨ ਅੱਗੇ ਕਰਤਾ।
ਹਾਂ, ਮੈਂ ਤੇ ਇੱਕ ਵਾਰੀ ਸੁੱਟ ਕੱਤੀ ਆ, ਲਾ ਲਾ ਕੇ ਸੁੱਟ ਕੱਤੀ, ਹੁਣ ਤੇ ਮੈਂ ਕਸਰ ਛੱਡੀ ਕੋਈ ਨਹੀਂ ਹੈ।
ਨਹੀਂ ਛੱਡੀ, ਪਰ ਗਾਂ ਗਾਂ ਹੀ ਆ।
ਰੌਲਾ ਪਾਉਂਦੇ ਨੇ ਮੈਨੂੰ ਤੇ ਮੇਰਾ ਸਰੀਰ ਹੀ ਮੁੜ ਕੇ ਮੁੜਕੀ ਹੋ ਗਿਆ ਰੌਲਾ ਪਾਉਂਦੇ ਦਾ,
ਗਾਈ ਗਾਈ ਆ ਤੇ
ਗਾਂ ਵੇਚਣ ਨੂੰ 80 ਦੀ ਵਿਕ ਜੇ।
ਹੁਣ ਕੋਈ ਕਸਰ ਛੱਡੀ ਨਹੀਂ। ਵੇਚਣ ਨੂੰ ਸੰਧੂ ਸਾਹਿਬ ਵੇਚ ਸਕੀਦੀ, ਪਰ ਆਪਾਂ ਇਹਨੇ ਪੱਕੇ ਨਹੀਂ, ਪਤਲੀ ਕਮਾਈ ਆਪਾਂ ਰੱਖਣੀ, ਮੋਟੀ ਨਹੀਂ ਕਰਨੀ।
ਵੇਖਦੀ ਵੇਖਦੀ
ਠੀਕ ਆ,
ਹਾਂ, ਮੋਟੀਆਂ ਕਮਾਈਆਂ ਵਾਲਾ ਕੰਮ ਛੱਡਿਆ ਵਾ।
ਪਤਲੀਆਂ ਵਾਹ
ਹਾਂ, ਤੇ ਬਾਕੀ ਤਗੜੇ ਹੋ ਗਏ 90 ਕਿੱਲੇ ਆਓ, ਆਈ ਤੇ ਲਾ ਲਾ ਕੇ ਸੁੱਟੀ ਆਉਣੇ ਆ, ਭੱਜੇ ਆਓ ਚੰਬਲਾਂ ਨੂੰ ਤੇ
ਮੋਟੀਆਂ ਕਰਦੇ ਰਹੇ ਆ।
ਚੰਬਲਾਂ ਨੂੰ ਵਾਕਈ ਲੈ ਜਾਓ ਹੀਰੇ।
ਚੁੱਕੀ ਫੱਟੇ ਆਓ। ਹਾਂ ਹਾਂ,
ਹਾਂਜੀ
ਨਹੀਂ ਠੀਕ ਆ, ਓਕੇ ਰਿਪੋਰਟ ਆ।
ਬੁਲਾ ਦਈਏ ਫਤਿਹ ਫਿਰ।
ਫਤਿਹ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਿ ਖਾਲਸਾ ਤੇ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਤੇ ਭਰਾਓ, ਇੰਨਾ ਕੁ ਬੇਨਤੀ ਆ ਨਾ ਜਿਹੜੀ, ਇਹਨੂੰ ਪ੍ਰਵਾਨ ਕਰ ਲਿਆ ਕਰੋ।
ਵੀ ਆ ਗੂਠਾ ਜ਼ਰੂਰ ਨੱਪੀ ਰੱਖਿਓ,
ਆ।
ਆਪਦੇ ਛੋਟੇ ਭਰਾ ਦੀ ਨਾ ਬੇਨਤੀ ਜ਼ਰੂਰ ਪ੍ਰਵਾਨ ਕਰਿਆ ਕਰੋ। ਇੰਨੀ ਕੁ ਮੈਂ ਬੇਨਤੀ ਵਾਰ-ਵਾਰ ਕਰਦਾ ਹੁੰਦਾ ਤੇ ਕਰਦਾ ਹੀ ਰਹੂੰਗਾ।
ਗੂਠਾ ਤੇਰੀ ਸੰਗੀ ਦੇ ਨਾਲ ਰੱਖ ਲੈ ਕੋਈ। ਲਾਈਕ ਸ਼ੇਅਰ ਕਰ ਦਿਓ ਕਹਿੰਦਾ।
ਹਾਂ।
ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।